ਸਰਹੱਦ ਤੇ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ, ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਆਏ ਦਿਨ ਜਿਹੜਾ ਉਹ ਵੱਧਦਾ ਜਾ ਰਿਹਾ, ਜਿਸ ਕਰਕੇ ਜਿਹੜੇ ਸਰਹੱਦ ਦੇ ਨੇੜੇ ਨੇੜੇ ਲੋਕ ਰਹਿੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਡਰ ਵੀ ਜਿਹੜਾ ਉਹ ਸਤਾਉਂਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਇਹਨਾਂ ਲੋਕਾਂ ਨੂੰ ਕਿਤੇ ਕਦੀ ਪਾਣੀ ਦੀ ਮਾਰ ਪੈਂਦੀ ਹੈ, ਕਦੀ ਜੰਗਾਂ ਵਰਗੇ ਜਦੋਂ ਮਾਹੌਲ ਬਣ ਜਾਂਦੇ ਆ, ਉਹਦਾ ਨੁਕਸਾਨ ਜਿਹੜਾ ਉਹ ਝੇਲਣਾ ਪੈਂਦਾ। ਤੇ ਅੱਜ ਵੀ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਂਦੇ ਹਾਂ ਵੀ ਜਿਹੜਾ ਹੁਸੈਨੀਵਾਲਾ ਬਾਰਡਰ ਦੇ ਕੋਲ ਜਿਹੜੇ ਲੋਕ ਰਹਿ ਰਹੇ ਨੇ ਤੇ ਉਹਨਾਂ ਦੇ ਮਨਾਂ ਦੇ ਉੱਤੇ, ਚਿਹਰਿਆਂ ਦੇ ਉੱਤੇ ਕਾਫੀ ਡਰ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਉਹ ਜਿਹੜੇ ਆ ਵੀ ਇਸ ਤਰ੍ਹਾਂ ਦੇ ਜਦੋਂ ਮਾਹੌਲ ਬਣ ਜਾਂਦਾ, ਪਹਿਲਾਂ ਪਾਣੀ ਦੇ ਕਰਕੇ ਅਸੀਂ ਪਿੱਛੋਂ ਉੱਠ ਕੇ ਤੇ ਅੱਗੇ ਆਏ ਹਾਂ ਤੇ ਹੁਣ ਜੰਗ ਵਰਗਾ ਮਾਹੌਲ ਬਣ ਗਿਆ, ਜਿਸ ਕਰਕੇ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ ਲੋਕ ਹਾਂ ਤੇ ਜੇ ਮਿਹਨਤ ਮਜ਼ਦੂਰੀ ਤੋਂ ਵੀ ਜਿਹੜੀ ਆ ਵੀ ਹੁਣ ਨਹੀਂ ਹੋ ਰਹੀ, ਤੇ ਜਿਸ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਇਹਨਾਂ ਨੂੰ ਜਿਹੜਾ ਉਹ ਕਰਨਾ ਪੈ ਰਿਹਾ। ਭੈਣ ਜੀ, ਕੀ ਹਾਲਾਤ ਨੇ ਇਸ ਟਾਈਮ ਤੇ, ਕਿਵੇਂ ਦਾ ਤੁਹਾਨੂੰ ਡਰ ਸਤਾ ਰਿਹਾ?
ਇਹ ਵੀ ਹਾਲਾਤ ਨੇ ਵੀ ਔਖੇ ਦਿਨ ਹੋਏ ਖੜੇ ਨੇ, ਹੁਣ ਜੰਗ ਦਾ ਰੌਲਾ ਹੈ ਤੇ ਕਿੱਧਰ ਜਾਵਾਂਗੇ? ਤੇ ਪਹਿਲੇ ਤਾਂ ਪਾਣੀਆਂ ਤੋਂ ਡਰਦੇ ਆਏ ਤੇ ਹੁਣ ਜੰਗ ਆ ਗਿਆ ਤੇ ਹੁਣ ਅਗਾਂਹ ਕਿੱਥੇ ਚਲਾ ਜਾਵਾਂਗੇ? ਹੈਂ, ਸੋਚਨੇ ਆ, ਬੰਦੇ ਵੀ ਘਰੇ ਰੱਖੀ ਬੈਠੇ ਆ, ਕੰਮ ਕਾਰ ਹੈ ਨਹੀਂ, ਬੰਦ ਸਾਰੇ ਕੰਮ ਹੋ ਗਏ।
ਪਹਿਲਾਂ ਪਾਣੀ ਕਰਕੇ ਕਿਵੇਂ ਉੱਠ ਕੇ ਆਏ ਤੁਸੀਂ?
ਪਾਣੀ ਆਪਣੀ ਜਗ੍ਹਾ ਹੈਗੀ, ਟਿੰਡੀ ਵਾਲੇ ਘਰ ਇੱਕ ਵੀ ਕਮਰਾ ਹੈਗਾ ਸੀ, ਉਹ ਦਰਿਆ ਨੇ ਢਾਹ ਲਾਈ ਤੇ ਵਿੱਚ ਗਿਆ ਚਲਾ ਦਰਿਆ ਦੇ।
ਹੂੰ ਹੂੰ
ਫਿਰ ਉਦੋਂ ਬਾਅਦ 'ਚ ਅਸੀਂ ਮੰਨ ਲਓ ਕਿਰਾਇਆਂ ਤੇ ਰਹੇ, ਕਿਰਾਇਆਂ ਤੇ ਰਹੇ, ਕੋਈ ਬੈਠਣ ਦੇਵੇ, ਕੋਈ ਨਾ ਬੈਠਣ ਦੇਵੇ।
ਹੂੰ
ਫਿਰ ਇੱਥੇ ਸਰਕਾਰੀ ਜਗ੍ਹਾ ਹੈਗੀ ਸੀ ਤੇ ਇਹ ਬਣਾਈ ਹੈ ਥੋੜ੍ਹੀ ਥੋੜ੍ਹੀ ਕਰਕੇ ਤੇ ਬਣਾ ਕੇ ਬੈਠੇ ਹਾਂ ਤੇ ਹੁਣ ਆਦਾ ਕੀਤੀ ਜਾਂਦੇ ਤੇ ਖਾਧੀ ਜਾਂਦੇ ਹਾਂ।
ਹੂੰ ਹੂੰ।
ਤੇ ਕੋਈ ਵੀ ਅਫਸਰ ਆਉਂਦਾ ਹੈ, ਸਿੱਧਾ ਲੰਘ ਟੱਪ ਜਾਂਦੇ ਨੇ, ਕੋਈ ਵੀ ਸਹੂਲਤ ਆਉਂਦੀ ਸਾਨੂੰ ਨਹੀਂ ਮਿਲਦੀ, ਦਾਣਿਆਂ ਤੱਕ ਵੀ ਨਹੀਂ ਮਿਲਦੀ।
ਹੁਣ ਤੁਸੀਂ ਮਤਲਬ ਕਿ ਜੰਗ ਦੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਮਤਲਬ ਕਿ ਫਿਰ ਹੁਣ ਤੁਸੀਂ ਰਹਿ ਰਹੇ ਹੋ, ਕੀ ਮਨ ਦੇ ਵਿੱਚ ਖਿਆਲ ਆ ਰਹੇ ਆ?
ਮਨ ਦੇ ਵਿੱਚ ਇਹੋ ਆ ਰਿਹਾ ਵੀ ਹੁਣ ਆਪਾਂ ਕਿੱਥੇ ਜਾਵਾਂਗੇ, ਵੀ ਕਿਹੜੇ ਪਾਸੇ ਭੱਜਾਂਗੇ। ਕਿ ਇੱਧਰੋਂ ਵੀ ਆ ਬੰਨ ਤੇ ਲੱਗੇ ਖੜੇ ਨੇ ਮੈਨ ਬਾਰਡਰ ਤੇ ਤੋਪਾਂ।
ਤੇ ਮਿਹਨਤ ਮਜ਼ਦੂਰੀ ਕਿਉਂ ਨਹੀਂ ਹੋ ਰਹੀ ਹੁਣ? ਅਜੇ ਤੱਕ ਤਾਂ ਮਾਹੌਲ ਠੀਕ ਲੱਗ ਰਿਹਾ।
ਮਿਹਨਤ ਮਜ਼ਦੂਰੀ ਵੀ ਡਰ ਲੱਗਦਾ, ਮਿਸਤਰੀ ਕੰਮ ਨਹੀਂ ਕਰਦੇ, ਅਗਲੇ ਆਂਦੇ ਨੇ ਕੀ ਪਤਾ ਕਿਹੜੇ ਵੇਲੇ ਚੱਲ ਜਾਵੇ, ਜੀਆ ਜਾਨ ਤਾਂ ਘਰੇ ਰੋਲ ਜਾਏਗੀ। ਤੇ ਬੁੜੀਆਂ ਕੋਲ ਰਹਿਣਾ ਚਾਹੀਦਾ ਹੈ ਵੀ ਬੁੜੀ ਉੱਧਰ ਮਰ ਜਾਵੇ, ਬੰਦਾ ਇੱਥੇ ਮਰ ਜਾਵੇ, ਇਸ ਤਰ੍ਹਾਂ ਉਹ ਕੀਤੀ ਜਾਂਦੇ ਨੇ ਕੰਮ।
ਕਾਫੀ ਜਿਹੜਾ ਡਰ ਹੈ ਲੋਕਾਂ ਦੇ ਜਿਹੜਾ ਮਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ, ਜਿਸ ਕਰਕੇ ਲੋਕ ਜਿਹੜੇ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਅੱਜ ਦੇ ਜਿਹੜੇ ਹਾਲਾਤ ਹੈਗੇ ਆ, ਕਿਸ ਤਰ੍ਹਾਂ ਦੇ ਹਾਲਾਤ ਹੈ ਤੇ ਤੁਸੀਂ ਕਿਵੇਂ ਦੇਖਦੇ ਹੋ?
ਹਾਲਾਤ ਤਾਂ ਮਾੜੇ ਹੀ ਨੇ। ਹਾਲਾਤ ਤਾਂ ਹਾਲਾਤਾਂ ਦੇ ਹਿਸਾਬ 'ਤੇ ਚੱਲੀਏ ਤਾਂ ਰਾਤ ਵੀ ਸਾਨੂੰ ਬਹਿ ਕੇ ਕੱਟਣੀ ਪੈਂਦੀ ਅਤੇ ਦਿਨ ਵੀ ਸਾਨੂੰ ਕਈ ਵਾਰ ਰਾਤ ਰੋਟੀ ਸਾਡੀ ਪੱਕਦੀ ਨਹੀਂ, ਰਾਤ ਅਸੀਂ ਭੁੱਖੇ ਸੌਂ ਜਾਈਦਾ। ਮਨ ਹੀ ਨਹੀਂ ਕਰਦਾ ਰੋਟੀ 'ਤੇ, ਮਨ ਹੀ ਨਹੀਂ ਕਰਦਾ ਰੋਟੀ 'ਤੇ।
ਟੈਨਸ਼ਨ ਵਿੱਚ।
ਆਖੀਦਾ ਵੀ ਕੀ ਪਤਾ ਕਿਹੜੇ ਵੇਲੇ ਬੱਚੇ ਰੁਲ ਜਾਣਗੇ, ਆਪ ਰੁਲ ਜਾਵਾਂਗੇ। ਦੁਨੀਆਂਦਾਰੀ ਵੇਖੀ ਦਾ ਤਾਂ ਮਨ ਨੂੰ ਤਕਲੀਫ ਹੁੰਦੀ ਬਹੁਤ ਜ਼ਿਆਦਾ।
ਕਾਹਦਾ ਡਰ ਸਤਾ ਰਿਹਾ ਹੁਣ ਤੁਹਾਨੂੰ?
ਵੀ ਇਹ ਜਿਹੜਾ ਇੰਨਾ ਅੱਤਵਾਦੀ ਚੱਲ ਆਈ ਖਲੋਤੇ ਨੇ ਜ਼ੋਰ, ਕੋਈ ਹਮਲਾ ਕਰ ਹੀ ਸਕਦੇ ਕਿਸੇ ਦਾ।
ਹਮਲੇ ਦਾ ਡਰ ਜਿਹੜਾ ਲੋਕਾਂ ਨੂੰ ਸਾਫ਼ ਤੌਰ ਤੇ ਸਤਾਉਂਦਾ ਸਾਫ਼ ਦਿਖਾਈ ਦੇ ਰਿਹਾ, ਜਿਸ ਕਰਕੇ ਲੋਕਾਂ ਦੀਆਂ ਵੱਡੀਆਂ ਮੁਸ਼ਕਲਾਂ ਉਹ ਆ ਰਹੀਆਂ ਨੇ। ਬਈ, ਕਾਹਦਾ ਕੰਮ ਕਰਦੇ ਹੋ ਤੁਸੀਂ?
ਕੰਮ ਜ਼ਿਮੀਂਦਾਰ ਹੈ, ਦਿਹਾੜੀ ਦਾ ਭਾਈ, ਮਿਹਨਤੀ।
ਮਿਹਨਤੀ। ਤੇ ਹੁਣ ਕਿਉਂ ਨਹੀਂ ਕਰ ਰਹੇ?
ਹੁਣ ਡਰ ਇਹੋ ਵੀ ਇਹ ਜੀ ਛੱਡ ਕੇ ਜਾਂਦੇ ਆ ਤੇ ਮਗਰ ਕੌਣ ਸੰਭਾਲੇਗਾ? ਹਮਲਾ ਹੁੰਦਾ ਤਾਂ। ਜਾਂ ਅਸੀਂ ਘਰੋਂ ਪੰਜ ਸੱਤ ਕਿਲੋ ਦੂਰ ਚਲੇ ਜਾਂਦੇ ਮੀਟਰ ਤੇ ਆਉਂਦੇ ਨੂੰ ਸਾਡੇ ਕੁਛ ਬਾ ਹੋ ਸਕਦਾ, ਕੀ ਕਰਾਂਗੇ?
ਕੀ ਮਨ ਚ ਵਿੱਚ ਆਉਂਦੇ ਖਿਆਲ ਫਿਰ?
ਮਨ ਚੋਂ ਭੁੱਖੇ ਬੈਠੇ ਆ, ਨਾ ਕੋਈ ਕਰਨ ਜੋਗੇ ਆ, ਨਾ ਕਰਨ ਜੋਗੇ ਆ। ਹੂੰ। ਕੋਈ ਨਾ ਕੋਈ ਗੌਰਮੈਂਟ ਸਹਾਇਤਾ ਦਿੰਦੀ ਕਰਦੀ।
ਇਹਨਾਂ ਹਾਲਾਤਾਂ ਦੇ ਵਿੱਚ ਲੋਕ ਹੈ ਉਹ ਕਿੱਧਰ ਨੂੰ ਜਾਣ? ਕਿਉਂਕਿ ਪਹਿਲਾਂ ਪਾਣੀ ਦੀ ਮਾਰ, ਹੁਣ ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਉਹਨਾਂ ਦੇ ਜਿਹੜਾ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਉਹ ਕਰਨਾ ਪੈ ਰਿਹਾ। ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਵੀ ਜਿਹੜੇ ਸਰਹੱਦ ਦੇ ਕੋਲ ਲੋਕ ਬੈਠੇ ਆ ਉਹ ਕਾਫੀ ਮਤਲਬ ਕਿ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਫਿਰ ਬਤੀਤ ਕਰ ਰਹੇ?
ਬੜੀ ਮੁਸ਼ਕਲ ਵਿੱਚ ਜੀ ਰਹੇ ਨੇ। ਮੇਰੀ ਚਾਰ ਕਿੱਲੇ ਜ਼ਮੀਨ ਸੀ, ਸਾਰੀ ਜ਼ਮੀਨ ਰੇਤਾ ਪੈ ਗਿਆ, ਘਰ ਮੇਰਾ ਬਰਬਾਦ ਹੋ ਗਿਆ। ਹੁਣ ਸੈਨੀ ਵਾਲਾ ਇੱਥੇ ਮੈਂ ਹੈਡ ਤੇ ਆ ਗਿਆ, ਇੱਥੇ ਹੀ ਮੁਸ਼ਕਲ ਜਿਹੀ ਹੋਈ ਖੜੀ ਹੈ ਜੰਗ ਜੋ ਕਰ।
ਜ਼ਮੀਨ ਕਿਉਂ ਖਰਾਬ ਹੋ ਗਈ?
ਜ਼ਮੀਨ 'ਚ ਫਲੱਡ ਪਾਣੀ ਬਹੁਤ ਆ ਗਿਆ ਸੀ ਤੇ ਉੱਥੋਂ ਬਚ ਕੇ ਆਏ ਮਸੇ, ਇੱਥੇ ਆ ਘਰ ਮਾੜਾ ਮੋਟਾ ਜਿਹਾ ਬਣਾਇਆ, ਇੱਥੇ ਗੁਜ਼ਾਰਾ ਕਰ ਰਹੇ।
ਹੂੰ ਹੂੰ
ਹੁਣ ਤਾਂ ਹਾਲਾਤ ਇਹ ਵੀ ਖਰਾਬ ਹੋ ਗਏ।
ਹੁਣ ਕੀ ਡਰ ਸਤਾ ਰਿਹਾ?
ਹੁਣ ਤਾਂ ਬਸ ਡਰ ਹੀ ਲੱਗਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਬਸ ਚਲੇ ਵੀ ਕ- ਕਿੱਧਰ ਜਾਵਾਂਗੇ, ਕੋਈ ਇਹਦਾ ਥਾਂ ਟਿਕਾਣਾ ਹੀ ਨਹੀਂ।
ਦੇਖੋ, ਜੰਗ ਵਰਗੇ ਹਾਲਾਤ ਬਣਦੇ ਪਏ ਆ, ਜਿਹੜੇ ਬਾਰਡਰ ਦੇ ਕੋਲ ਲੋਕ ਰਹਿੰਦੇ ਇਹਨਾਂ ਨੂੰ ਡਬਲ ਮਾਰ ਪੈਂਦੀ ਹੈ, ਕਿਉਂਕਿ ਪਹਿਲਾਂ ਪਾਣੀ ਦੀ ਮਾਰ ਜਿਹੜੀ ਆ ਇਹ ਵੀ ਝੇਲਦੇ ਨੇ ਤੇ ਜਦੋਂ ਜੰਗ ਵਰਗੇ ਮਾਹੌਲ ਬਣਦੇ ਆ ਉਹ ਵੀ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਜਿਸ ਕਰਕੇ ਹੁਣ ਰਾਤ ਦੀਆਂ ਨੀਂਦਾਂ ਵੀ ਇਹਨਾਂ ਦੀਆਂ ਉੱਡੀਆਂ ਹੋਈਆਂ ਦਿਖਾਈ ਦੇ ਰਹੀਆਂ, ਕਿਉਂਕਿ ਇਹਨਾਂ ਨੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨਾ, ਬੱਚਿਆਂ ਨੂੰ ਵੀ ਪਾਲਣਾ, ਡੰਗਰਾਂ ਨੂੰ ਵੀ ਮਤਲਬ ਕਿ ਪਾਲਣਾ ਤੇ ਖੁਦ ਵੀ ਜਿਹੜਾ ਆਪਣਾ ਪੇਟ ਭਰਨਾ।
ਸਾਲ ਪਿੱਛੋਂ।
ਲੇਕਿਨ ਮਿਹਨਤ ਮਜ਼ਦੂਰੀ ਹੁਣ ਜਿਹੜੀ ਹੋ ਨਹੀਂ ਰਹੀ, ਕਿਉਂਕਿ ਮਿਹਨਤ ਕਰਨ ਵਾਸਤੇ ਜਾਂ ਕਹਿ ਸਕਦੇ ਹਾਂ ਮਜ਼ਦੂਰੀ ਕਰਨ ਵਾਸਤੇ ਜਾਣ ਤੋਂ ਇਹ ਗੁਰੇਜ਼ ਕਰਦੇ ਪਏ ਨੇ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਇੱਕੋ ਖਿਆਲ ਆ ਰਿਹਾ ਵੀ ਜੇ ਮਿਹਨਤ ਮਜ਼ਦੂਰੀ ਆਪਣੇ ਦਿਹਾੜੀ ਟੱਪਾ ਜੇ ਕਰਨ ਅਸੀਂ ਚਲੇ ਗਏ, ਪਿੱਛੋਂ ਕੋਈ ਜੰਗ ਵਰਗੇ ਜੇ ਹਾਲਾਤ ਬਣ ਗਏ ਤੇ ਫਿਰ ਅਸੀਂ ਕਿੱਧਰ ਨੂੰ ਜਾਵਾਂਗੇ, ਆਪਣਾ ਪਰਿਵਾਰ ਸੰਭਾਲਾਂਗੇ ਜਾਂ ਆਪਣੇ ਆਪ ਨੂੰ ਸੰਭਾਲਾਂਗੇ? ਇਹ ਡਰ ਜਿਹੜਾ ਇਹਨਾਂ ਦੇ ਮਨਾਂ ਦੇ ਵਿੱਚ ਸਤਾ ਰਿਹਾ, ਜੋ ਕਾਫੀ ਕਹਿ ਸਕਦੇ ਹਾਂ ਵੀ ਇਸ ਟਾਈਮ ਜਿਹੜੇ ਸਰਹੱਦੀ ਇਲਾਕੇ ਦੇ ਨਾਲ ਨਾਲ ਜਿਹੜੇ ਲੋਕ ਰਹਿੰਦੇ ਆ ਇਹਨਾਂ ਵਾਸਤੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਪੇਸ਼ ਆ ਰਹੀਆਂ। ਤਾਂ ਹੁਣ ਇੱਕ ਵਾਰੀ ਜਿਹੜੀ ਆ ਪ੍ਰਸ਼ਾਸਨ ਦੇ ਉੱਤੇ ਨਿਗਾਹ ਇਹਨਾਂ ਦੀ ਜ਼ਰੂਰ ਲੱਗੀ ਹੋਈ ਆ ਵੀ ਉਹ ਇਹਨਾਂ ਨੂੰ ਕੁਝ ਖਾਣ ਪੀਣ ਦੇ ਜਿਹੜੇ ਆ ਉਹ ਇੰਤਜ਼ਾਮ ਕਰਕੇ ਜ਼ਰੂਰ ਦੇਵੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਕਾਫੀ ਜਿਹੜੀ ਆ ਮੁਸ਼ਕਿਲ ਭਰੀ ਜਿਹੜੀ ਆ ਉਹ ਨਜ਼ਰ ਆ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।